ਇੱਥੇ ਸਾਫ਼ ਲਿਖਿਆ ਹੈ ਕਿ ਮੈਂ 10ਵੀਂ 82 ਚ ਕੀਤੀ ਹੈ ਔਰ ਕੋਈ ਹੈਪੀ ਸਕੂਲ ਹੈ ਕੀਤੀ ਹੈ। ਮੈਨੂੰ ਇਹ ਸਮਝ ਨਹੀਂ ਆਉਂਦੀ ਕਿ ਸਕੂਲ ਕਿਹੜਾ ਹੈਪੀ ਹੈ। ਉੱਥੇ ਦਿਨੇਸ਼ ਬੱਬੂ ਜੀ, ਉਹਦਾ ਮਾਲਕ ਕਹਿੰਦਾ ਹੈ ਕਿ ਮੈਂ ਨੌਵੀਂ ਦਾ ਸਰਟੀਫਿਕੇਟ, ਜਾਂ 10ਵੀਂ ਪੜ੍ਹਦਾ ਸੀਗਾ, ਨੌਵੀਂ ਪਾਸ ਕਰਕੇ 3-4 ਮਹੀਨੇ ਉੱਤੇ ਇਹਨਾਂ ਨੇ ਪਾਸਪੋਰਟ ਬਣਾਉਣਾ ਸੀ, ਮੈਂ ਉਹਦੇ ਵਾਸਤੇ ਇੱਕ ਲਿਵਿੰਗ ਸਰਟੀਫਿਕੇਟ ਦਿੱਤਾ ਸੀ। ਇਹ ਕਿਤੇ ਅਪੀਅਰ ਨਹੀਂ ਹੋਇਆ ਸਾਡੇ ਕੋਲ, ਇਹ ਉਹਨਾਂ ਦਾ ਕਹਿਣਾ। ਔਰ ਇਹਨੇ 10ਵੀਂ ਨਹੀਂ ਕੀਤੀ, ਇਹ ਕਹਿਣਾ। ਪਰ ਮੈਨੂੰ ਇਹ ਚੀਜ਼ਾਂ ਦਾ ਅਗਰ ਦਿਨੇਸ਼ ਬੱਬੂ ਜੀ ਕੋਲ ਇਹਨਾਂ ਦਾ ਕੋਈ ਪ੍ਰੂਫ ਹੈ ਤੇ ਤੁਹਾਨੂੰ ਦੇ ਦੇਣ, ਨਹੀਂ ਤੇ ਜਨਤਾ ਨੂੰ ਮਿਸਲੀਡ ਕਰਨ ਦੀ ਕੋਈ ਜ਼ਰੂਰਤ ਨਹੀਂ ਹੈਗੀ। ਔਰ ਦੂਸਰਾ ਇਹਦੇ ਤੇ ਲਿਖਿਆ ਹੈ, ਇਹਨਾਂ ਦੀ ਰਜਿਸਟਰੀ ਹੈ ਕਿ 2019 ਦੀ, ਡਲਹੌਜੀ ਦੀ ਇਹ ਰਜਿਸਟਰੀ ਦੀ ਕਾਪੀ ਹੈ। ਇਹਦੇ ਤੇ ਲਿਖਿਆ ਕਿ ਇਹਦੇ ਮੁੰਡੇ ਨੂੰ 50%, 1.5 ਕਰੋੜ ਦੀ ਪ੍ਰਾਪਰਟੀ ਖਰੀਦੀ ਹੈ, ਜਿਹੜੀ 10 ਕਰੋੜ ਦੀ ਹੈਗੀ ਹੈ, ਤੇ 75 ਲੱਖ ਰੁਪਇਆ ਇਹਨਾਂ ਦੇ ਮੁੰਡੇ ਦੇ ਅਕਾਊਂਟ ਚੋਂ ਗਿਆ ਔਰ ਜਿਨ੍ਹਾਂ ਨੇ ਪ੍ਰਾਪਰਟੀ ਕੀਤੀ ਔਰ 75 ਲੱਖ ਜਿਹੜਾ ਦੂਸਰਾ ਇਹਨਾਂ ਦਾ ਪਾਰਟਨਰ ਹੈ, ਉਹਨਾਂ ਨੇ ਦਿੱਤੀ ਹੈ। ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਜਦੋਂ ਦਿਨੇਸ਼ ਬੱਬੂ ਜੀ ਐਫੀਡੇਵਿਟ ਫਾਈਲ ਕਰਦੇ ਨੇ ਇਲੈਕਸ਼ਨ ਕਮਿਸ਼ਨ 'ਚ, ਕਹਿੰਦੇ ਨੇ ਮੇਰੇ ਮੁੰਡੇ ਦੀ ਜ਼ੀਰੋ ਇਨਕਮ ਹੈ ਪਿਛਲੇ 5 ਸਾਲ ਤੋਂ, ਤੇ ਫਿਰ 5 ਸਾਲ ਪਹਿਲੇ ਇਹ 1.5 ਕਰੋੜ ਦੀ ਪ੍ਰਾਪਰਟੀ ਕਿੱਥੋਂ ਆ ਗਈ? ਇਹ ਦਿਨੇਸ਼ ਬੱਬੂ ਜੀ ਨੇ ਦੱਸਣਾ ਹੈ। ਹੋਰ ਵੀ ਜਿਹੜੀਆਂ ਐਲੀਗੇਸ਼ਨਾਂ ਨੇ ਉਹਨਾਂ ਦੇ ਉੱਤੇ, ਬੜਾ ਚੰਗਾ ਹੋਏਗਾ ਪਬਲਿਕ ਵਾਸਤੇ ਅਗਰ ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟ ਤੇ ਐਲੀਗੇਸ਼ਨ ਕਿਸੇ ਨੇ ਲਗਾਈਆਂ ਨੇ ਤੇ ਉਹਨੂੰ ਕਲੀਅਰ ਕਰਨਾ ਕੈਂਡੀਡੇਟ ਦਾ ਫਰਜ਼ ਹੈਗਾ।
ਸਰ, ਆਮ ਆਦਮੀ ਪਾਰਟੀ ਵੱਲੋਂ ਇਸ ਚੀਜ਼ ਨੂੰ ਇਲੈਕਸ਼ਨ ਕਮਿਸ਼ਨ ਅੱਗੇ ਚੁੱਕਿਆ ਜਾ ਰਿਹਾ?
ਦੇਖੋ ਜੀ, ਅਸੀਂ ਕੀ ਕਰਨਾ ਹੈ, ਉਹ ਆਮ ਆਦਮੀ ਪਾਰਟੀ ਬਾਅਦ 'ਚ ਦੇਖੇਗੀ। ਹੁਣ ਤੁਸੀਂ ਜਿਹੜਾ ਮੈਨੂੰ ਸਵਾਲ ਪੁੱਛਿਆ ਕਿ ਐਲੀਗੇਸ਼ਨਾਂ ਇੱਥੇ ਲੱਗ ਰਹੀਆਂ ਨੇ, ਤੇ ਫਿਰ ਦਿਨੇਸ਼ ਬੱਬੂ ਜੀ ਨੂੰ ਕਹਿਣਾ ਚਾਹੀਦਾ ਕਿ ਮੈਂ 10ਵੀਂ ਫੇਲ ਨਹੀਂ ਹਾਂ, ਮੈਂ ਪਾਸ ਹਾਂ। ਜਦੋਂ ਫੇਲ ਹੈ ਤੇ ਫੇਲ ਕਹਿ ਦਿਓ ਨਾ, ਕੀ ਫਰਕ ਪੈਂਦਾ? ਫਿਰ 10+2 ਦਾ ਸਰਟੀਫਿਕੇਟ ਲਗਾਉਣ ਦਾ ਕੋਈ ਜ਼ਰੂਰਤ ਨਹੀਂ ਹੈਗੀ। ਔਰ ਪਿਛਲੇ 20-25 ਸਾਲ ਤੋਂ ਇਹ ਐਫੀਡੇਵਿਟ ਗਲਤ ਫਾਈਲ ਕਰਦੇ ਆ ਰਹੇ ਨੇ। ਔਰ ਮੇਰਾ ਖਿਆਲ ਹੈ ਦਿਨੇਸ਼ ਬੱਬੂ ਜੀ ਸਾਡੇ ਭਾਰਤੀ ਜਨਤਾ ਪਾਰਟੀ ਦੇ ਲੋਕ ਸਭਾ ਦੇ ਕੈਂਡੀਡੇਟ ਨੇ। ਦਿਨੇਸ਼ ਬੱਬੂ ਜੀ, ਤੁਹਾਨੂੰ ਬੇਨਤੀ ਹੈ ਕਿ ਜਿਹੜੀ ਐਲੀਗੇਸ਼ਨ ਲੱਗ ਰਹੀਆਂ ਨੇ, ਇਹਨੂੰ ਕਲੀਅਰ ਕਰੋ। ਇਹ ਚੰਗਾ ਨਹੀਂ ਹੈਗਾ, because ਸਾਡੀ ਭੋਲੀ ਭਾਲੀ ਜਨਤਾ ਨੂੰ ਮਿਸਲੀਡ ਕਰਨ ਦੀ ਕੋਈ ਜ਼ਰੂਰਤ ਨਹੀਂ ਹੈ।
ਸਰ, ਆਮ ਆਦਮੀ ਪਾਰਟੀ ਵੱਲੋਂ ਜਿਹੜੇ ਆ ਗਲਤ ਐਫੀਡੇਵਿਟ ਜਿਹੜੇ ਇਲੈਕਸ਼ਨ ਕਮਿਸ਼ਨ ਨੂੰ ਦਿੱਤੇ ਗਏ ਆ, ਉਹਦੇ ਸੰਦਰਭ ਦੇ ਵਿੱਚ ਕੰਪਲੇਂਟ ਕੀਤੀ ਜਾਏਗੀ?
ਦੇਖੋ ਜੀ, ਕੰਪਲੇਨ ਜ਼ਰੂਰ ਹੋਏਗੀ, ਪਰ ਪਹਿਲੇ ਜਿਹਦੇ ਤੇ ਐਲੀਗੇਸ਼ਨ ਲੱਗੇ ਨੇ, ਉਹਨੂੰ ਜਵਾਬ ਦੇਣ ਦਿਓ। ਜੇ ਜਵਾਬ ਨਹੀਂ ਦਿੰਦਾ ਹੈ ਤੇ ਫਿਰ ਤੇ ਅਸੀਂ ਮੂਵ ਕਰਾਂਗੇ ਹੀ ਕਰਾਂਗੇ, ਜਿਹੜਾ ਲੀਗਲ ਸੈੱਲ ਹੈ ਉਹ ਕਰੇਗਾ। ਲੇਕਿਨ ਜਨਤਾ ਨੂੰ ਰੋਂਗ ਐਫੀਡੇਵਿਟ ਫਾਈਲ ਕਰਨਾ ਇੱਕ ਬਹੁਤ ਬੜਾ ਗੁਨਾਹ ਹੈ ਔਰ ਅਗਰ ਕਿਸੇ ਵਕੀਲ ਸਾਹਿਬ ਨੇ ਉਹਨਾਂ ਤੇ ਕੋਈ ਐਲੀਗੇਸ਼ਨ ਲਗਾਈ ਹੈ ਤੇ ਉਹਨਾਂ ਦਾ ਫਰਜ਼ ਹੈ ਇਹਨੂੰ ਐਲੀਗੇਸ਼ਨ ਨੂੰ ਇਮੀਡੀਏਟਲੀ ਪ੍ਰੈਸ ਕਾਨਫਰੰਸ ਕਰਕੇ ਕਿ ਇਹ ਸੱਚ ਹੈ ਜਾਂ ਝੂਠ ਹੈ। ਇਹਦੇ ਇਲਾਵਾ ਕੁਝ ਕਹਿਣ ਨੂੰ ਬਾਕੀ ਬਚਿਆ ਨਹੀਂ ਹੈ। ਹੁਣ ਦਿਨੇਸ਼ ਬੱਬੂ ਜੀ ਨੂੰ ਮੈਂ ਆਮ ਆਦਮੀ ਪਾਰਟੀ ਦਾ ਵਾਈਸ ਪ੍ਰੈਜ਼ੀਡੈਂਟ ਪੰਜਾਬ ਬੇਨਤੀ ਕਰਾਂਗਾ ਕਿ ਮੇਰੇ ਵੀਰ, ਤੁਹਾਡੇ ਤੇ ਜਿਹੜੀ ਐਲੀਗੇਸ਼ਨ ਲੱਗੀਆਂ ਬਹੁਤ ਸੀਰੀਅਸ ਨੇ, ਇਹਨਾਂ ਨੂੰ ਜਿੰਨੀ ਜਲਦੀ ਹੋਏ ਤਾਂ ਕਲੀਅਰ ਕਰ ਦਿਓ। ਜਨਤਾ ਨੂੰ ਇਹਦੀ ਬਹੁਤ ਬੇਤਾਬੀ ਨਾਲ ਇੰਤਜ਼ਾਰ ਹੈ। ਧੰਨਵਾਦ।
If you wish that your child learns today and leads tomorrow, bring them to A&M's GEMS Cambridge International School, Pathankot, affiliated to CBSE New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, NCC Naval Unit, swimming classes, judo, taekwondo, karate, and skating classes, training of vocal, classical, and Western music, dance classes for hip hop, freestyle, jazz, locking, popping, chess, horse riding, football, and so on. A&M's GEMS Cambridge International School, opposite Canada Palace, near A&M Institutes, Jalandhar Dalhousie Bypass Road, Pathankot.